ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸਿਰਫ ਸੁਪਨਾ ਸੀ, ਹੁਣ ਹਕੀਕਤ ਬਣ ਚੁੱਕੀ ਹੈ। ਇਹ ਸਭ ਕੁਝ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੀਤੀ ਅਤੇ ਨੇਕ ਨੀਅਤ ਦੇ ਕਾਰਨ ਸੰਭਵ ਹੋਇਆ ਹੈ। ਹੁਣ ਪੜ੍ਹੇ ਲਿਖੇ ਨੌਜਵਾਨ ਖਾਲੀ ਖਿਆਲਾਂ ਵਿੱਚ ਨਹੀਂ ਫਸਦੇ, ਬਲਕਿ ਮਿਹਨਤ ਅਤੇ ਹੁਨਰ ਦੇ ਆਧਾਰ ਤੇ ਸਰਕਾਰੀ ਨੌਕਰੀ ਹਾਸਲ ਕਰਦੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਮਿਸ਼ਨ ਰੁਜ਼ਗਾਰ ਸਕੀਮ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਰੁਜ਼ਗਾਰ ਦਿੱਤਾ ਜਾ ਰਿਹਾ ਹੈ। ਇਸ ਯੋਜਨਾ ਦੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ ਵਿੱਚ ਕੁੱਲ 58,962 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ। ਮਿਸ਼ਨ ਰੁਜ਼ਗਾਰ ਪੰਜਾਬ ਦੇ ਨੌਜਵਾਨਾਂ ਲਈ ਇੱਕ ਨਵੀਂ ਆਸ ਤੇ ਮੌਕਿਆਂ ਦਾ ਦਰਵਾਜ਼ਾ ਖੋਲ੍ਹ ਰਿਹਾ ਹੈ।
ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮਿਹਨਤ ਦਾ ਟਾਈਮ ਆ ਗਿਆ, ਸਕਿੱਲ ਦਾ ਟਾਈਮ ਆ ਗਿਆ। ਸਿੱਖੋ, ਹੋਰ ਸਿੱਖੋ। ਦਿਮਾਗ ਨੂੰ ਜਿੰਨੀ ਰੇਤੀ ਲਾਓਗੇ ਓਨਾ ਤਿੱਖਾ ਹੋਊਗਾ। UPSC ਦੇ ਸੈਂਟਰ ਖੋਲਾਂਗੇ, IAS ਬਣੋ, IPS ਬਣੋ, ਵੱਡੇ ਵੱਡੇ ਅਹੁਦਿਆਂ ਤੇ ਬੈਠੋ। ਸੋ ਅੱਜ ਤੁਹਾਡੇ ਤੇ ਜ਼ਿੰਮੇਵਾਰੀ ਦਾ ਘੜਾ ਤੁਹਾਡੇ ਸਿਰ ਤੇ ਪਰਮਾਤਮਾ ਰੱਖਣ ਲੱਗਿਆ। ਪੈਰ ਡਰ ਡਰ ਕੇ ਧਰਨੇ ਪੈਣਗੇ। ਬਹੁਤ ਤਿਲਕਣ ਰਸਤਾ ਹੈ। ਕਹਿੰਦਾ ਮੈਂ ਅੰਨ੍ਹਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ।
ਸਤਿ ਸ਼੍ਰੀ ਅਕਾਲ, DainikSavera TV ਦੇਖ ਰਹੇ ਹੋ ਤੁਸੀਂ। ਦੋਸਤੋ, ਜਿਸ ਚੀਜ਼ ਦਾ ਇੰਤਜ਼ਾਰ ਲੋਕਾਂ ਨੂੰ ਸੀ, ਉਸ ਦਿਨ ਦਾ ਇੰਤਜ਼ਾਰ ਜਿਹੜਾ ਉਹ ਖਤਮ ਹੋ ਗਿਆ ਹੈ। ਧੁੰਦਾਂ ਦਾ ਸੀਜ਼ਨ ਸ਼ੁਰੂ ਹੋ ਗਿਆ। ਅੱਜ ਅਬੋਹਰ ਦੇ ਸ਼ਹਿਰੀ ਖੇਤਰ ਅਤੇ ਪੇਂਡੂ ਖੇਤਰ ਦੇ ਵਿੱਚ ਧੁੰਦ ਵੇਖੀ ਗਈ ਹੈ ਤੇ ਸੰਘਣੀ ਧੁੰਦ ਵੇਖੀ ਗਈ, ਕਿਉਂਕਿ ਪਹਾੜਾਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋ ਰਹੀ ਸੀ, ਜਿਸ ਦਾ ਅਸਰ ਅੱਜ ਜਾ ਕੇ ਮੈਦਾਨੀ ਇਲਾਕਿਆਂ ਦੇ ਵਿੱਚ ਦੇਖਿਆ ਗਿਆ ਹੈ। ਤੇ ਅਬੋਹਰ ਇੱਕ ਇਹੋ ਜਿਹਾ ਖੇਤਰ ਹੈ ਜੋ ਕਿ ਰਾਜਸਥਾਨ ਦੇ ਨਾਲ ਲੱਗਦਾ ਹੈ ਤੇ ਇਹਦੇ ਵਿੱਚ 25 ਦਸੰਬਰ ਤੋਂ ਬਾਅਦ ਇਸ ਤਰ੍ਹਾਂ ਧੁੰਦ ਦੇ ਨਜ਼ਾਰੇ ਵੇਖਣ ਨੂੰ ਮਿਲਦੇ ਆ, ਪਰ ਇਸ ਵਾਰੀ 10 ਦਿਨ ਪਹਿਲਾਂ ਹੀ ਧੁੰਦ ਜਿਹੜੀ ਹੈ ਦਿਖਾਈ ਦੇਣੀ ਸ਼ੁਰੂ ਹੋ ਗਈ ਹੈ। ਮਗਰ ਤੁਸੀਂ ਦੇਖ ਰਹੇ ਹੋ ਵਿਜ਼ੀਬਿਲਟੀ ਬਿਲਕੁਲ ਘੱਟ ਹੋ ਗਈ ਹੈ ਤੇ ਲੋਕ ਜਿਹੜੇ ਆ ਆਉਣ ਜਾਣ ਵਾਲੇ ਜੋ ਵਾਹਨ ਨੇ ਉਹਨਾਂ ਨੂੰ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ। ਲੋਕ ਆਪਣੀਆਂ ਲਾਈਟਾਂ ਜਗਾ ਕੇ ਫਿਰ ਚੱਲ ਰਹੇ ਨੇ ਤੇ ਤਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਦੂਸਰੀ ਤਰਫ ਆਪਾਂ ਦੇਖੀਏ ਖੇਤੀ ਵੱਲ ਤਾਂ ਕਿੰਨੂ ਦੇ ਵਿੱਚ ਮਿਠਾਸ ਜਿਹੜੀ ਹੈ ਹੁਣ ਤੋਂ ਆਣੀ ਸ਼ੁਰੂ ਹੋ ਜਾਏਗੀ, ਕਿਉਂਕਿ ਕਿੰਨੂ ਨੂੰ ਧੁੰਦ ਦੀ ਬਹੁਤ ਜ਼ਰੂਰਤ ਹੁੰਦੀ ਹੈ। ਧੁੰਦ ਪੈਣ ਤੋਂ ਬਾਅਦ ਕਿੰਨੂ ਮਿੱਠੇ ਹੋਣੇ ਸ਼ੁਰੂ ਹੋ ਜਾਣਗੇ। ਇਸੇ ਤਰ੍ਹਾਂ ਹੀ ਕਣਕ ਨੂੰ ਵੀ ਇਸ ਦਾ ਫਾਇਦਾ ਮਿਲੇਗਾ। ਆਪਾਂ ਇੱਥੇ ਜੋ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਵੀ ਧੁੰਦ ਦਾ ਅਸਰ ਜਿਹੜਾ ਹੈ ਕਿਸ ਤਰ੍ਹਾਂ ਦਾ ਹੁਣ ਜਿਹੜਾ ਆਪਣੇ ਆਮ ਜੀਵਨ ਤੇ ਦਿਖਾਈ ਦੇਗਾ। ਖਾਸ ਗੱਲ ਇਹ ਹੈ ਕਿ ਜੋ ਲੋਕ ਕੱਪੜੇ ਦਾ ਵਪਾਰ ਕਰਦੇ ਆ, ਗਰਮ ਕੱਪੜੇ ਦਾ ਵਪਾਰ ਕਰਦੇ ਆ, ਉਹਨਾਂ ਦੇ ਚਿਹਰਿਆਂ ਉੱਪਰ ਵੀ ਚਮਕ ਆ ਜਾਏਗੀ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜੋ ਲੋਕ ਗਰਮ ਕੱਪੜੇ ਲੈ ਕੇ ਬੈਠੇ ਸੀ ਉਹਨਾਂ ਦੀ ਦੁਕਾਨਦਾਰੀ ਨਹੀਂ ਚੱਲ ਰਹੀ ਸੀ ਤੇ ਹੁਣ ਜਿਹੜਾ ਧੁੰਦ ਪੈਣ ਨਾਲ ਦੁਕਾਨਦਾਰੀ ਜਿਹੜੀ ਉਹ ਚੱਲਣੀ ਸ਼ੁਰੂ ਹੋ ਜਾਏਗੀ, ਬਾਜ਼ਾਰਾਂ ਦੀ ਰੌਣਕਾਂ ਜਿਹੜੀ ਹੈ ਵਧਣੀਆਂ ਸ਼ੁਰੂ ਹੋ ਜਾਣਗੀਆਂ।
ਧੁੰਦ ਦੇ ਕਾਰਨ ਕਾਫੀ ਪਰੇਸ਼ਾਨੀਆਂ ਆ ਰਹੀਆਂ ਜੀ। ਇੱਕ ਤਾਂ ਅਖਬਾਰ ਵੀ ਬਹੁਤ ਲੇਟ ਆ ਰਿਹਾ ਹੈ ਤੇ ਠੰਡ ਵੀ ਬਹੁਤ ਪੈ ਰਹੀ ਹੈ ਜੀ। ਠੰਡ ਪੈਣੀ ਵੀ ਚਾਹੀਦੀ ਹੈ ਜੀ, ਤੇ ਤਾਂ ਕਿ ਬਾਜ਼ਾਰ ਦੇ ਵਿੱਚ ਮਾਹੌਲ ਬਣ ਜਾਏ ਠੰਡ ਦਾ ਤੇ ਕਾਰੋਬਾਰ ਚੱਲ ਪਵੇ ਜੀ।
ਤਾਂ ਧੁੰਦ ਦਾ ਹੋਰ ਕੀ ਅਸਰ ਵੇਖਣ ਨੂੰ ਮਿਲ ਰਿਹਾ ਹੈ?
ਧੁੰਦ ਦਾ ਜੀ, ਜਿਵੇਂ ਧੁੰਦਾਂ ਪੈ ਰਹੀਆਂ ਨੇ, ਫਸਲਾਂ ਫਸਲਾਂ ਅੱਛੀਆਂ ਹੋ ਜਾਣਗੀਆਂ ਜੀ, ਤੇ ਨਾਲੇ ਸ਼ਿਮਲਾ ਸ਼ਿਮਲਾ ਜਾਂਦੇ ਆ ਘੁੰਮਣ ਵਾਸਤੇ, ਤੇ ਅਬੋਹਰ ਹੀ ਇੰਨਾ ਠੰਡ ਦਾ ਆਨੰਦ ਆ ਰਿਹਾ ਜੀ।
ਮਤਲਬ ਅਬੋਹਰ ਸ਼ਿਮਲਾ ਬਣ ਗਿਆ।
ਹਾਂਜੀ, ਅਬੋਹਰ ਹੀ ਸ਼ਿਮਲਾ ਬਣ ਗਿਆ।
ਧੁੰਦ ਬਹੁਤ ਜ਼ਿਆਦਾ ਹੈ ਜੀ। ਇੱਥੇ ਸਬਜ਼ੀ ਲੈ ਕੇ ਆਉਂਦੇ ਹਾਂ ਅਸੀਂ ਤੇ ਕੋਈ ਬੈਠਣ ਦਾ ਇੰਤਜ਼ਾਮ ਹੈ ਨਹੀਂ ਜੀ ਇੱਥੇ, ਤੇ ਥੜਿਆਂ 'ਚ ਬਹਿ ਕੇ ਸਬਜ਼ੀ ਲਾਉਂਦੇ ਆ ਜੀ। ਘਰ ਦੀ ਦੇਸੀ ਸਬਜ਼ੀ ਲਿਆਉਂਦੇ ਹਾਂ ਅਸੀਂ, ਤੇ ਲੋਕ ਸ਼ਿਮਲਾ ਜਾਂਦੇ ਆ ਘੁੰਮਣ, ਅੱਜ ਇੱਥੇ ਹੀ ਸ਼ਿਮਲਾ ਹੋਇਆ ਪਿਆ ਹੈ ਜੀ।
ਠੀਕ ਹੈ।
ਹਾਂਜੀ।
ਫਾਇਦਾ ਹੈ ਸਬਜ਼ੀਆਂ ਨੂੰ ਜਾਂ ਨੁਕਸਾਨ ਹੈ?
ਨਹੀਂ, ਫਸਲਾਂ ਨੂੰ, ਕਣਕਾਂ ਨੂੰ ਫਾਇਦਾ ਹੈ ਜੀ।
ਕਿੰਨੂ ਨੂੰ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਜੀ, ਧੁੰਦ ਕਰਕੇ ਪਰੇਸ਼ਾਨੀ ਹੈ ਜੀ ਸਾਰੀ। ਰਸਤੇ 'ਚ ਆਉਣ ਜਾਣ ਵਾਸਤੇ ਬਹੁਤ ਪਰੇਸ਼ਾਨੀ ਹੁੰਦੀ ਹੈ ਜੀ।
ਐਕਸੀਡੈਂਟ ਦਾ ਖਤਰਾ?
ਹਾਂਜੀ, ਐਕਸੀਡੈਂਟ ਦਾ ਬਹੁਤ ਖਤਰਾ ਹੈ ਜੀ। ਹੁਣ ਬਹੁਤ ਠੰਡ ਦੇ ਵਿੱਚ ਬਹੁਤ ਔਖੇ ਆਏ ਹਾਂ ਜੀ, ਥੋੜੀ ਹੌਲੀ ਹੌਲੀ 10 ਦੀ ਸਪੀਡ ਤੇ ਆਏ ਹਾਂ ਜੀ। ਹਾਂਜੀ।
ਇਸ ਵਾਰੀ ਕੁਝ ਦਿਨ ਪਹਿਲਾਂ ਹੀ ਸ਼ੁਰੂ ਹੋ ਗਿਆ ਧੁੰਦਾਂ, ਤੇ ਉਹਦਾ ਨੁਕਸਾਨ ਰਹੇਗਾ ਕਿ ਫਾਇਦਾ ਰਹੇਗਾ?
ਨਹੀਂ, ਧੁੰਦ ਦਾ ਤਾਂ ਕਣਕ ਨੂੰ ਤਾਂ ਬਹੁਤ ਫਾਇਦਾ ਰਹੂਗਾ ਜੀ, ਤੇ ਹੁਣ ਜੇ ਕੋਰਾ ਪਿਆ ਤਾਂ ਥੋੜਾ ਸਰਸੋਂ ਨੂੰ ਜ਼ਿਆਦਾ ਨੁਕਸਾਨ ਹੈ ਜੀ ਥੋੜਾ।
ਸਤਿ ਸ਼੍ਰੀ ਅਕਾਲ, dainiksavera TV ਦੇਖ ਰਹੇ ਹੋ ਤੁਸੀਂ ਦੋਸਤੋ। ਜਿਸ ਚੀਜ਼ ਦਾ ਇੰਤਜ਼ਾਰ ਲੋਕਾਂ ਨੂੰ ਸੀ, ਉਸ ਦਿਨ ਦਾ ਇੰਤਜ਼ਾਰ ਜਿਹੜਾ ਉਹ ਖਤਮ ਹੋ ਗਿਆ ਹੈ। ਧੁੰਦਾਂ ਦਾ ਸੀਜ਼ਨ ਸ਼ੁਰੂ ਹੋ ਗਿਆ। ਅੱਜ ਅਬੋਹਰ ਦੇ ਸ਼ਹਿਰੀ ਖੇਤਰ ਅਤੇ ਪੇਂਡੂ ਖੇਤਰ ਦੇ ਵਿੱਚ ਧੁੰਦ ਵੇਖੀ ਗਈ ਹੈ ਤੇ ਸੰਘਣੀ ਧੁੰਦ ਵੇਖੀ ਗਈ, ਕਿਉਂਕਿ ਪਹਾੜਾਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋ ਰਹੀ ਸੀ, ਜਿਸ ਦਾ ਅਸਰ ਅੱਜ ਜਾ ਕੇ ਮੈਦਾਨੀ ਇਲਾਕਿਆਂ ਦੇ ਵਿੱਚ ਦੇਖਿਆ ਗਿਆ ਹੈ। ਤੇ ਅਬੋਹਰ ਇੱਕ ਇਹੋ ਜਿਹਾ ਖੇਤਰ ਹੈ ਜੋ ਕਿ ਰਾਜਸਥਾਨ ਦੇ ਨਾਲ ਲੱਗਦਾ ਹੈ, ਤੇ ਇਹਦੇ ਵਿੱਚ 25 ਦਸੰਬਰ ਤੋਂ ਬਾਅਦ ਇਸ ਤਰ੍ਹਾਂ ਧੁੰਦ ਦੇ ਨਜ਼ਾਰੇ ਵੇਖਣ ਨੂੰ ਮਿਲਦੇ ਆ, ਪਰ ਇਸ ਵਾਰੀ 10 ਦਿਨ ਪਹਿਲਾਂ ਹੀ ਧੁੰਦ ਜਿਹੜੀ ਹੈ ਦਿਖਾਈ ਦੇਣੀ ਸ਼ੁਰੂ ਹੋ ਗਈ ਹੈ। ਮਗਰ ਤੁਸੀਂ ਦੇਖ ਰਹੇ ਹੋ ਵਿਜ਼ੀਬਿਲਟੀ ਬਿਲਕੁਲ ਘੱਟ ਹੋ ਗਈ ਹੈ ਤੇ ਲੋਕ ਜਿਹੜੇ ਆ ਆਉਣ ਜਾਣ ਵਾਲੇ ਜੋ ਵਾਹਨ ਨੇ ਉਹਨਾਂ ਨੂੰ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ। ਲੋਕ ਆਪਣੀਆਂ ਲਾਈਟਾਂ ਜਗਾ ਕੇ ਫਿਰ ਚੱਲ ਰਹੇ ਨੇ ਤੇ ਤਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਦੂਸਰੀ ਤਰਫ ਆਪਾਂ ਦੇਖੀਏ ਖੇਤੀ ਵੱਲ ਤਾਂ ਕਿੰਨੂ ਦੇ ਵਿੱਚ ਮਿਠਾਸ ਜਿਹੜੀ ਹੈ ਹੁਣ ਤੋਂ ਆਣੀ ਸ਼ੁਰੂ ਹੋ ਜਾਏਗੀ, ਕਿਉਂਕਿ ਕਿੰਨੂ ਨੂੰ ਧੁੰਦ ਦੀ ਬਹੁਤ ਜ਼ਰੂਰਤ ਹੁੰਦੀ ਹੈ। ਧੁੰਦ ਪੈਣ ਤੋਂ ਬਾਅਦ ਕਿੰਨੂ ਮਿੱਠੇ ਹੋਣੇ ਸ਼ੁਰੂ ਹੋ ਜਾਣਗੇ। ਐਸੇ ਤਰ੍ਹਾਂ ਹੀ ਕਣਕ ਨੂੰ ਵੀ ਇਸ ਦਾ ਫਾਇਦਾ ਮਿਲੇਗਾ। ਆਪਾਂ ਇੱਥੇ ਜੋ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਵੀ ਧੁੰਦ ਦਾ ਅਸਰ ਜਿਹੜਾ ਹੈ ਕਿਸ ਤਰ੍ਹਾਂ ਦਾ ਹੁਣ ਜਿਹੜਾ ਆਪਣੇ ਆਮ ਜੀਵਨ ਤੇ ਦਿਖਾਈ ਦੇਗਾ। ਖਾਸ ਗੱਲ ਇਹ ਹੈ ਕਿ ਜੋ ਲੋਕ ਕੱਪੜੇ ਦਾ ਵਪਾਰ ਕਰਦੇ ਆ, ਗਰਮ ਕੱਪੜੇ ਦਾ ਵਪਾਰ ਕਰਦੇ ਆ, ਉਹਨਾਂ ਦੇ ਚਿਹਰਿਆਂ ਉੱਪਰ ਵੀ ਚਮਕ ਆ ਜਾਏਗੀ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜੋ ਲੋਕ ਗਰਮ ਕੱਪੜੇ ਲੈ ਕੇ ਬੈਠੇ ਸੀ ਉਹਨਾਂ ਦੀ ਦੁਕਾਨਦਾਰੀ ਨਹੀਂ ਚੱਲ ਰਹੀ ਸੀ, ਤੇ ਹੁਣ ਜਿਹੜਾ ਧੁੰਦ ਪੈਣ ਨਾਲ ਦੁਕਾਨਦਾਰੀ ਜਿਹੜੀ ਉਹ ਚੱਲਣੀ ਸ਼ੁਰੂ ਹੋ ਜਾਏਗੀ, ਬਾਜ਼ਾਰਾਂ ਦੀ ਰੌਣਕਾਂ ਜਿਹੜੀ ਹੈ ਵਧਣੀਆਂ ਸ਼ੁਰੂ ਹੋ ਜਾਣਗੀਆਂ।
ਧੁੰਦ ਦੇ ਕਾਰਨ ਕਾਫੀ ਪਰੇਸ਼ਾਨੀਆਂ ਆ ਰਹੀਆਂ ਜੀ। ਇੱਕ ਤਾਂ ਅਖਬਾਰ ਵੀ ਬਹੁਤ ਲੇਟ ਆ ਰਿਹਾ ਹੈ ਤੇ ਠੰਡ ਵੀ ਬਹੁਤ ਪੈ ਰਹੀ ਹੈ ਜੀ। ਠੰਡ ਪੈਣੀ ਵੀ ਚਾਹੀਦੀ ਹੈ ਜੀ, ਤੇ ਤਾਂ ਕਿ ਬਾਜ਼ਾਰ ਦੇ ਵਿੱਚ ਮਾਹੌਲ ਬਣ ਜਾਏ ਠੰਡ ਦਾ ਤੇ ਕਾਰੋਬਾਰ ਚੱਲ ਪਵੇ ਜੀ।
ਤਾਂ ਧੁੰਦ ਦਾ ਹੋਰ ਕੀ ਅਸਰ ਵੇਖਣ ਨੂੰ ਮਿਲ ਰਿਹਾ ਹੈ?
ਧੁੰਦ ਦਾ ਜੀ, ਜਿਵੇਂ ਧੁੰਦਾਂ ਪੈ ਰਹੀਆਂ ਨੇ, ਫਸਲਾਂ ਫਸਲਾਂ ਅੱਛੀਆਂ ਹੋ ਜਾਣਗੀਆਂ ਜੀ, ਤੇ ਨਾਲੇ ਸ਼ਿਮਲਾ ਸ਼ਿਮਲਾ ਜਾਂਦੇ ਆ ਘੁੰਮਣ ਵਾਸਤੇ, ਤੇ ਅਬੋਹਰ ਹੀ ਇੰਨਾ ਠੰਡ ਦਾ ਆਨੰਦ ਆ ਰਿਹਾ ਜੀ।
ਮਤਲਬ
ਹਾਂਜੀ, ਅਬੋਹਰ ਸ਼ਿਮਲਾ ਬਣ ਗਿਆ।
ਧੁੰਦ ਬਹੁਤ ਜ਼ਿਆਦਾ ਹੈ ਜੀ। ਇੱਥੇ ਸਬਜ਼ੀ ਲੈ ਕੇ ਆਉਂਦੇ ਹਾਂ ਅਸੀਂ ਤੇ ਕੋਈ ਬੈਠਣ ਦਾ ਇੰਤਜ਼ਾਮ ਹੈ ਨਹੀਂ ਜੀ ਇੱਥੇ, ਤੇ ਥੜਿਆਂ 'ਚ ਬਹਿ ਕੇ ਸਬਜ਼ੀ ਲਾਉਂਦੇ ਆ ਜੀ। ਘਰ ਦੀ ਦੇਸੀ ਸਬਜ਼ੀ ਲਿਆਉਂਦੇ ਹਾਂ ਅਸੀਂ ਤੇ ਲੋਕ ਸ਼ਿਮਲਾ ਜਾਂਦੇ ਆ ਘੁੰਮਣ, ਅੱਜ ਇੱਥੇ ਹੀ ਸ਼ਿਮਲਾ ਹੋਇਆ ਪਿਆ ਹੈ ਜੀ।
ਠੀਕ ਹੈ।
ਹਾਂਜੀ।
ਫਾਇਦਾ ਹੈ ਸਬਜ਼ੀਆਂ ਨੂੰ ਜਾਂ ਨੁਕਸਾਨ ਹੈ?
ਨਹੀਂ, ਫਸਲਾਂ ਨੂੰ, ਕਣਕਾਂ ਨੂੰ ਫਾਇਦਾ ਹੈ ਜੀ।
ਕਿੰਨੂ ਨੂੰ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਜੀ ਧੁੰਦ ਕਰਕੇ ਪਰੇਸ਼ਾਨੀ ਹੈ ਜੀ ਸਾਰੀ। ਰਸਤੇ 'ਚ ਆਉਣ ਜਾਣ ਵਾਸਤੇ ਬਹੁਤ ਪਰੇਸ਼ਾਨੀ ਹੁੰਦੀ ਹੈ ਜੀ।
ਐਕਸੀਡੈਂਟ ਦਾ ਖਤਰਾ?
ਹਾਂਜੀ, ਐਕਸੀਡੈਂਟ ਦਾ ਬਹੁਤ ਖਤਰਾ ਹੈ ਜੀ। ਹੁਣ ਬਹੁਤ ਠੰਡ ਦੇ ਵਿੱਚ ਬਹੁਤ ਔਖੇ ਆਏ ਹਾਂ ਜੀ, ਥੋੜੀ ਹੌਲੀ ਹੌਲੀ 10 ਦੀ ਸਪੀਡ ਤੇ ਆਏ ਹਾਂ ਜੀ। ਹਾਂਜੀ।
ਇਸ ਵਾਰੀ ਕੁਝ ਦਿਨ ਪਹਿਲਾਂ ਹੀ ਸ਼ੁਰੂ ਹੋ ਗਿਆ ਧੁੰਦ ਦਾ, ਤੇ ਉਹਦਾ ਨੁਕਸਾਨ ਰਹੇਗਾ ਕਿ ਫਾਇਦਾ ਰਹੇਗਾ?
ਨਹੀਂ, ਧੁੰਦ ਦਾ ਤਾਂ ਕਣਕ ਨੂੰ ਤਾਂ ਬਹੁਤ ਫਾਇਦਾ ਰਹੂਗਾ ਜੀ, ਤੇ ਹੁਣ ਜੇ ਕੋਰਾ ਪਿਆ ਤਾਂ ਥੋੜਾ ਸਰਸੋਂ ਨੂੰ ਜ਼ਿਆਦਾ ਨੁਕਸਾਨ ਹੈ ਜੀ ਥੋੜਾ।
ਸਤਿ ਸ਼੍ਰੀ ਅਕਾਲ, DainikSavera TV ਦੇਖ ਰਹੇ ਹੋ ਤੁਸੀਂ ਦੋਸਤੋ। ਜਿਸ ਚੀਜ਼ ਦਾ ਇੰਤਜ਼ਾਰ ਲੋਕਾਂ ਨੂੰ ਸੀ, ਉਸ ਦਿਨ ਦਾ ਇੰਤਜ਼ਾਰ ਜਿਹੜਾ ਉਹ ਖਤਮ ਹੋ ਗਿਆ ਹੈ। ਧੁੰਦਾਂ ਦਾ ਸੀਜ਼ਨ ਸ਼ੁਰੂ ਹੋ ਗਿਆ। ਅੱਜ ਅਬੋਹਰ ਦੇ ਸ਼ਹਿਰੀ ਖੇਤਰ ਅਤੇ ਪੇਂਡੂ ਖੇਤਰ ਦੇ ਵਿੱਚ ਧੁੰਦ ਵੇਖੀ ਗਈ ਹੈ ਤੇ ਸੰਘਣੀ ਧੁੰਦ ਵੇਖੀ ਗਈ, ਕਿਉਂਕਿ ਪਹਾੜਾਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋ ਰਹੀ ਸੀ, ਜਿਸ ਦਾ ਅਸਰ ਅੱਜ ਜਾ ਕੇ ਮੈਦਾਨੀ ਇਲਾਕਿਆਂ ਦੇ ਵਿੱਚ ਦੇਖਿਆ ਗਿਆ ਹੈ। ਤੇ ਅਬੋਹਰ ਇੱਕ ਇਹੋ ਜਿਹਾ ਖੇਤਰ ਹੈ ਜੋ ਕਿ ਰਾਜਸਥਾਨ ਦੇ ਨਾਲ ਲੱਗਦਾ ਹੈ ਤੇ ਇਹਦੇ ਵਿੱਚ 25 ਦਸੰਬਰ ਤੋਂ ਬਾਅਦ ਇਸ ਤਰ੍ਹਾਂ ਧੁੰਦ ਦੇ ਨਜ਼ਾਰੇ ਵੇਖਣ ਨੂੰ ਮਿਲਦੇ ਆ, ਪਰ ਇਸ ਵਾਰੀ 10 ਦਿਨ ਪਹਿਲਾਂ ਹੀ ਧੁੰਦ ਜਿਹੜੀ ਹੈ ਦਿਖਾਈ ਦੇਣੀ ਸ਼ੁਰੂ ਹੋ ਗਈ ਹੈ। ਮਗਰ ਤੁਸੀਂ ਦੇਖ ਰਹੇ ਹੋ ਵਿਜ਼ੀਬਿਲਟੀ ਬਿਲਕੁਲ ਘੱਟ ਹੋ ਗਈ ਹੈ ਤੇ ਲੋਕ ਜਿਹੜੇ ਆ ਆਉਣ ਜਾਣ ਵਾਲੇ ਜੋ ਵਾਹਨ ਨੇ ਉਹਨਾਂ ਨੂੰ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ। ਲੋਕ ਆਪਣੀਆਂ ਲਾਈਟਾਂ ਜਗਾ ਕੇ ਫਿਰ ਚੱਲ ਰਹੇ ਨੇ ਤੇ ਤਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਦੂਸਰੀ ਤਰਫ ਆਪਾਂ ਦੇਖੀਏ ਖੇਤੀ ਵੱਲ ਤਾਂ ਕਿੰਨੂ ਦੇ ਵਿੱਚ ਮਿਠਾਸ ਜਿਹੜੀ ਹੈ ਹੁਣ ਤੋਂ ਆਣੀ ਸ਼ੁਰੂ ਹੋ ਜਾਏਗੀ, ਕਿਉਂਕਿ ਕਿੰਨੂ ਨੂੰ ਧੁੰਦ ਦੀ ਬਹੁਤ ਜ਼ਰੂਰਤ ਹੁੰਦੀ ਹੈ। ਧੁੰਦ ਪੈਣ ਤੋਂ ਬਾਅਦ ਕਿੰਨੂ ਮਿੱਠੇ ਹੋਣੇ ਸ਼ੁਰੂ ਹੋ ਜਾਣਗੇ। ਐਸੇ ਤਰ੍ਹਾਂ ਹੀ ਕਣਕ ਨੂੰ ਵੀ ਇਸ ਦਾ ਫਾਇਦਾ ਮਿਲੇਗਾ। ਆਪਾਂ ਇੱਥੇ ਜੋ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਵੀ ਧੁੰਦ ਦਾ ਅਸਰ ਜਿਹੜਾ ਹੈ ਕਿਸ ਤਰ੍ਹਾਂ ਦਾ ਹੁਣ ਜਿਹੜਾ ਆਪਣੇ ਆਮ ਜੀਵਨ ਤੇ ਦਿਖਾਈ ਦੇਗਾ। ਖਾਸ ਗੱਲ ਇਹ ਹੈ ਕਿ ਜੋ ਲੋਕ ਕੱਪੜੇ ਦਾ ਵਪਾਰ ਕਰਦੇ ਆ, ਗਰਮ ਕੱਪੜੇ ਦਾ ਵਪਾਰ ਕਰਦੇ ਆ, ਉਹਨਾਂ ਦੇ ਚਿਹਰਿਆਂ ਉੱਪਰ ਵੀ ਚਮਕ ਆ ਜਾਏਗੀ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜੋ ਲੋਕ ਗਰਮ ਕੱਪੜੇ ਲੈ ਕੇ ਬੈਠੇ ਸੀ ਉਹਨਾਂ ਦੀ ਦੁਕਾਨਦਾਰੀ ਨਹੀਂ ਚੱਲ ਰਹੀ ਸੀ ਤੇ ਹੁਣ ਜਿਹੜਾ ਧੁੰਦ ਪੈਣ ਨਾਲ ਦੁਕਾਨਦਾਰੀ ਜਿਹੜੀ ਉਹ ਚੱਲਣੀ ਸ਼ੁਰੂ ਹੋ ਜਾਏਗੀ, ਬਾਜ਼ਾਰਾਂ ਦੀ ਰੌਣਕਾਂ ਜਿਹੜੀ ਹੈ ਵਧਣੀਆਂ ਸ਼ੁਰੂ ਹੋ ਜਾਣਗੀਆਂ।
ਧੁੰਦ ਦੇ ਕਾਰਨ ਕਾਫੀ ਪਰੇਸ਼ਾਨੀਆਂ ਆ ਰਹੀਆਂ ਜੀ। ਇੱਕ ਤਾਂ ਅਖਬਾਰ ਵੀ ਬਹੁਤ ਲੇਟ ਆ ਰਿਹਾ ਹੈ ਤੇ ਠੰਡ ਵੀ ਬਹੁਤ ਪੈ ਰਹੀ ਹੈ ਜੀ। ਠੰਡ ਪੈਣੀ ਵੀ ਚਾਹੀਦੀ ਹੈ ਜੀ ਤੇ ਤਾਂ ਕਿ ਬਾਜ਼ਾਰ ਦੇ ਵਿੱਚ ਮਾਹੌਲ ਬਣ ਜਾਏ ਠੰਡ ਦਾ ਤੇ ਕਾਰੋਬਾਰ ਚੱਲ ਪਵੇ ਜੀ।
ਤਾਂ ਧੁੰਦ ਦਾ ਹੋਰ ਕੀ ਅਸਰ ਵੇਖਣ ਨੂੰ ਮਿਲ ਰਿਹਾ ਹੈ?
ਧੁੰਦਾ ਜੀ, ਜਿਵੇਂ ਧੁੰਦਾਂ ਪੈ ਰਹੀਆਂ ਨੇ, ਫਸਲਾਂ ਫਸਲਾਂ ਅੱਛੀਆਂ ਹੋ ਜਾਣਗੀਆਂ ਜੀ ਤੇ ਨਾਲੇ ਸ਼ਿਮਲਾ ਸ਼ਿਮਲਾ ਜਾਂਦੇ ਆ ਘੁੰਮਣ ਵਾਸਤੇ ਤੇ ਅਬੋਹਰ ਹੀ ਇੰਨਾ ਠੰਡ ਦਾ ਆਨੰਦ ਆ ਰਿਹਾ ਜੀ।
ਮਤਲਬ ਅਬੋਹਰ ਸ਼ਿਮਲਾ ਬਣ ਗਿਆ।
ਹਾਂਜੀ, ਅਬੋਹਰ ਹੀ ਸ਼ਿਮਲਾ ਬਣ ਗਿਆ।
ਧੁੰਦ ਬਹੁਤ ਜ਼ਿਆਦਾ ਹੈ ਜੀ। ਇੱਥੇ ਸਬਜ਼ੀ ਲੈ ਕੇ ਆਉਂਦੇ ਹਾਂ ਅਸੀਂ ਤੇ ਕੋਈ ਬੈਠਣ ਦਾ ਇੰਤਜ਼ਾਮ ਹੈ ਨਹੀਂ ਜੀ ਇੱਥੇ, ਤੇ ਥੜਿਆਂ 'ਚ ਬਹਿ ਕੇ ਸਬਜ਼ੀ ਲਾਉਂਦੇ ਆ ਜੀ। ਘਰ ਦੀ ਦੇਸੀ ਸਬਜ਼ੀ ਲਿਆਉਂਦੇ ਹਾਂ ਅਸੀਂ ਤੇ ਲੋਕ ਸ਼ਿਮਲਾ ਜਾਂਦੇ ਆ ਘੁੰਮਣ, ਅੱਜ ਇੱਥੇ ਹੀ ਸ਼ਿਮਲਾ ਹੋਇਆ ਪਿਆ ਹੈ ਜੀ।
ਠੀਕ ਹੈ।
ਹਾਂਜੀ।
ਫਾਇਦਾ ਹੈ ਸਬਜ਼ੀਆਂ ਨੂੰ ਜਾਂ ਨੁਕਸਾਨ ਹੈ?
ਨਹੀਂ, ਫਸਲਾਂ ਨੂੰ, ਕਣਕਾਂ ਨੂੰ ਫਾਇਦਾ ਹੈ ਜੀ।
ਕਿੰਨੂ ਨੂੰ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਜੀ ਧੁੰਦ ਕਰਕੇ ਪਰੇਸ਼ਾਨੀ ਹੈ ਜੀ ਸਾਰੀ, ਰਸਤੇ 'ਚ ਆਉਣ ਜਾਣ ਵਾਸਤੇ ਬਹੁਤ ਪਰੇਸ਼ਾਨੀ ਹੁੰਦੀ ਹੈ ਜੀ।
ਐਕਸੀਡੈਂਟ ਦਾ ਖਤਰਾ?
ਹਾਂਜੀ, ਐਕਸੀਡੈਂਟ ਦਾ ਬਹੁਤ ਖਤਰਾ ਹੈ ਜੀ। ਹੁਣ ਬਹੁਤ ਠੰਡ ਦੇ ਵਿੱਚ ਬਹੁਤ ਔਖੇ ਆਏ ਆ ਜੀ, ਥੋੜੀ ਹੌਲੀ ਹੌਲੀ 10 ਦੀ ਸਪੀਡ ਤੇ ਆਏ ਆ ਜੀ। ਹਾਂਜੀ।
ਇਸ ਵਾਰੀ ਕੁਝ ਦਿਨ ਪਹਿਲਾਂ ਹੀ ਸ਼ੁਰੂ ਹੋ ਗਿਆ ਧੁੰਦਾਂ, ਤੇ ਉਹਦਾ ਨੁਕਸਾਨ ਰਹੇਗਾ ਕਿ ਫਾਇਦਾ ਰਹੇਗਾ?
ਨਹੀਂ, ਧੁੰਦ ਦਾ ਤਾਂ ਕਣਕ ਨੂੰ ਤਾਂ ਬਹੁਤ ਫਾਇਦਾ ਰਹੂਗਾ ਜੀ, ਤੇ ਹੁਣ ਜੇ ਕੋਰਾ ਪਿਆ ਤਾਂ ਥੋੜਾ ਸਰਸੋਂ ਨੂੰ ਜ਼ਿਆਦਾ ਨੁਕਸਾਨ ਹੈ ਜੀ ਥੋੜਾ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।